ਲੜਾਈ ਵਾਲੀ ਨਹੀਂ ਹੈਗੀ। ਐਕਚੁਅਲ 'ਚ ਜਾਂ ਤਾਂ ਇਹ ਹੋਣਾ ਜਾਂ ਮੈਂ ਆਉਂਗਾ, ਫਿਰ ਫਰਕ ਹੋਣੀ ਪਏ।
ਉਹਨਾਂ ਕੋਲ ਫੋਟੋ ਹੈਗੀ ਆ, ਉਹ ਉਹ ਲੈ ਲਿਓ।
ਲੇਕਿਨ ਆਪਣਾ ਆਪਣਾ।
ਨਹੀਂ, ਇੱਕ ਵਾਰ ਆ ਕੇ ਉਸ ਤੋਂ ਬਾਅਦ ਕਰ ਲੈਣਗੇ। ਆਪਣੇ ਦਾ ਕੁਝ ਨਹੀਂ। ਹੈਲੋ, ਉਹ ਬਣਾ ਰਹੇ ਨੇ।
ਲੜਾਈ ਵਾਲੀ ਨਹੀਂ ਹੈਗੀ। ਐਕਚੁਅਲ 'ਚ ਜਾਂ ਤਾਂ ਇਹ ਹੋਣਾ ਜਾਂ ਮੈਂ ਆਉਂਗਾ, ਫਿਰ ਫਰਕ ਹੋਣੀ ਪਏ।
ਉਹਨਾਂ ਕੋਲ ਫੋਟੋ ਹੈਗੀ ਆ, ਉਹ ਉਹ ਲੈ ਲਿਓ।
ਲੇਕਿਨ ਆਪਣਾ ਆਪਣਾ।
ਨਹੀਂ, ਇੱਕ ਵਾਰ ਆ ਕੇ ਉਸ ਤੋਂ ਬਾਅਦ ਕਰ ਲੈਣਗੇ। ਆਪਣੇ ਦਾ ਕੁਝ ਨਹੀਂ। ਹੈਲੋ, ਉਹ ਬਣਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੈਸ ਕਾਨਫਰੰਸ ਲਈ ਸੁਨੇਹਾ ਦਿੱਤਾ ਗਿਆ ਸੀ ਸਮੂਹ ਪੱਤਰਕਾਰ ਭਾਈਚਾਰਾ ਖੰਨਾ ਨੂੰ, ਉਸ ਦੇ ਵਿੱਚ ਮੁੱਖ ਵਿਸ਼ਾ ਸੀ ਵਾਤਾਵਰਨ ਨੂੰ ਸੰਭਾਲਣ ਲਈ। ਆਪਾਂ ਦੇਖਦੇ ਹਾਂ ਖੇਤਾਂ ਦੇ ਵਿੱਚ ਅੱਗਾਂ ਲਗਾਈਆਂ ਜਾ ਰਹੀਆਂ ਨੇ ਉਹਨਾਂ ਜ਼ਿਮੀਂਦਾਰ ਭਰਾਵਾਂ ਵੱਲੋਂ ਜਿਹੜੇ ਕਿ ਅਣਗਹਿਲੀ ਕਰ ਰਹੇ ਨੇ। ਉਸ ਅਣਗਹਿਲੀ ਕਾਰਨ ਰੁੱਖਾਂ ਦਾ ਤਾਂ ਨਾਲ ਨੁਕਸਾਨ ਹੋ ਰਿਹਾ, ਉਸਦੇ ਨਾਲ ਨਾਲ ਇਨਸਾਨਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ ਵੀ ਨੁਕਸਾਨ ਹੋ ਰਿਹਾ। ਸੋ ਅਸੀਂ ਕੱਲ੍ਹ ਸਵੇਰ ਸਮੇਂ ਹੀ ਜੋ ਅਗਲੀ ਕਾਰਵਾਈ ਹੈ ਉਸ ਦੇ ਤਹਿਤ ਪਹਿਲਾਂ ਐਸ ਐਸ ਪੀ ਸਾਹਿਬ ਨੂੰ ਵੀ ਮਿਲਾਂਗੇ, ਉਹਨਾਂ ਨੂੰ ਦਰਖਾਸਤ ਦੇਣੀ ਹੈ ਵੀ ਸੰਬੰਧਿਤ ਲੋਕਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਨਕੇਲ ਕੱਸੀ ਜਾ ਸਕੇ ਅਜਿਹੇ ਲੋਕਾਂ ਨੂੰ ਜੋ ਵਾਤਾਵਰਣ ਨੂੰ ਦੂਸ਼ਿਤ ਕਰ ਰਹੇ ਨੇ। ਉਸ ਦੇ ਨਾਲ ਨਾਲ ਆਪਾਂ ਦੇਖਦੇ ਹਾਂ ਇਹਨਾਂ ਲੋਕਾਂ ਨੂੰ ਨਕੇਲ ਪਾਉਣ ਲਈ ਇਹ ਜ਼ਰੂਰੀ ਹੈ ਵੀ ਜਦੋਂ ਇਹਨਾਂ ਦੀਆਂ ਜ਼ਮੀਨਾਂ ਰਜਿਸਟਰੀਆਂ ਹੁੰਦੀਆਂ ਨੇ ਤਾਂ ਉਹਦੇ ਵਿੱਚ ਇਹ ਚੀਜ਼ ਨਾਲ ਲਿਖਵਾਈ ਜਾਏ ਵੀ ਅਸੀਂ ਖੇਤਾਂ ਨੂੰ ਅੱਗ ਨਹੀਂ ਲਾਵੇਗੀ, ਤਾਂ ਜੋ ਇਹਨਾਂ 'ਤੇ ਨਕੇਲ ਚੰਗੀ ਤਰ੍ਹਾਂ ਪਾਈ ਜਾ ਸਕੇ। ਇੱਕ ਵਾਅਦਾ ਲਿਖਾਇਆ ਹੋਣਾ ਚਾਹੀਦਾ। ਪ੍ਰਸ਼ਾਸਨ ਇਸ ਸੰਬੰਧੀ ਵੀ ਇਹਨਾਂ ਤੋਂ ਇੱਕ ਲਿਖਤੀ ਰੂਪ ਦੇ ਵਿੱਚ ਜਦੋਂ ਵੀ ਕਿਤੇ ਰਜਿਸਟਰੀ ਹੁੰਦੀ ਹੈ ਤਾਂ ਜ਼ਰੂਰ ਅਜਿਹੀ ਕਾਰਵਾਈ ਕਰੇ। ਇਹੀ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ ਸਮੂਹ ਪੱਤਰਕਾਰ ਭਾਈਚਾਰੇ ਦੇ ਭਾਈਚਾਰੇ ਦਾ ਜੋ ਅੱਜ ਦੇ ਇਸ ਕਾਨਫਰੰਸ ਦੇ ਵਿੱਚ ਇੱਕ ਬੋਲ ਤੇ ਇੱਕ ਸੱਦੇ ਤੇ ਪਹੁੰਚਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਤੇ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਅੱਜ ਅਸੀਂ ਇਕੱਠੇ ਹੋਏ ਹਾਂ ਇੱਕ ਮੰਚ ਤੇ, ਕਿਉਂਕਿ ਸਾਡਾ ਜਿਹੜਾ ਦੋਹਾਂ ਦਾ ਮਿਸ਼ਨ ਹੈ ਉਹ ਇੱਕ ਹੈ। ਇੱਕ ਕਿਸ ਤਰ੍ਹਾਂ ਆ ਵਾਤਾਵਰਨ ਨੂੰ ਬਚਾਉਣ ਦੇ ਲਈ ਤੇ ਪਲਾਂਟੇਸ਼ਨ ਕਰਨ ਦੇ ਲਈ ਸਾਡਾ ਜਿਹੜਾ ਇਹ ਦਲ ਤੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਹਮੇਸ਼ਾ ਤਿਆਰ ਰਹਿੰਦਾ ਆ। ਦੋ ਚਾਰ ਦਿਨਾਂ ਤੋਂ ਇੱਕ ਅਜਿਹਾ ਇਨਸੀਡੈਂਟ ਹੋਇਆ ਆ ਜਿਹੜਾ ਕਿ ਖੰਨੇ ਤੋਂ ਲੈ ਕੇ ਜਰਗ ਤੱਕ ਉਹਦੀਆਂ ਨਾਲ ਨਾਲ ਜਿਹੜੀਆਂ ਸੜਕਾਂ ਦੇ ਸਾਈਡਾਂ ਨੇ ਉੱਥੇ ਕਿਸਾਨ ਭਰਾਵਾਂ ਨੇ ਅੱਗ ਲਾਈ ਹੋਈ ਹੈ। ਫਸਲ ਦਾ ਜਿਹੜਾ ਨਾੜੂ ਆ ਉਹਨੂੰ ਫੂਕਣ, ਉਹ ਤਾਂ ਫੁੱਕ ਗਿਆ, ਪਰ ਉਹਦੇ ਨਾਲ ਕਈ ਹਜ਼ਾਰਾਂ ਜਿਹੜੇ ਦਰਖਤ ਨੇ ਉਹ ਵੀ ਸੜ ਕੇ ਸੁਆਹ ਹੋ ਗਏ। ਆਪ ਜੀ ਨੂੰ ਤਾਂ ਪਤਾ ਹੀ ਹੈ ਵੀ ਅਗਰ ਇੱਕ ਦਰਖਤ ਸੜ ਜਾਵੇ ਤਾਂ ਦੁਬਾਰਾ ਉਹ ਉਹੋ ਜਿਹਾ ਦਰਖਤ ਨਹੀਂ ਬਣਦਾ। ਇੱਕ ਦਰਖਤ ਨੂੰ ਐਡਾ ਵੱਡਾ ਬਣਨ ਲਈ ਕਈ ਸਾਲ ਲੱਗਦੇ ਨੇ ਤੇ ਉਹਦੇ ਨਾਲ ਬਹੁਤ ਛੋਟੇ ਛੋਟੇ ਬੂਟੇ ਜਿਹੜੇ ਕਿ ਤਿੰਨ ਚਾਰ ਫੁੱਟ ਦੇ, ਪੰਜ ਫੁੱਟ ਦੇ ਬੂਟੇ, ਉਹ ਤਾਂ ਜਮਾਂ ਹੀ ਖਤਮ ਹੋ ਚੁੱਕੇ ਨੇ। ਅਸੀਂ ਅੱਜ ਇਕੱਠੇ ਤਾਂ ਹੋਏ ਹਾਂ, ਅਸੀਂ ਪ੍ਰਸ਼ਾਸਨ ਦੇ ਅੱਗੇ ਇੱਕ ਅੱਜ ਮੰਗ ਤੇ ਅਪੀਲ ਕਰਨ ਦੇ ਲਈ ਸਾਰੇ ਪਹਿਲਾਂ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤੇ ਕੱਲ੍ਹ ਨੂੰ ਅਸੀਂ ਐਸ ਪੀ ਸਾਹਿਬ ਤੇ ਐਸ ਡੀ ਐਮ ਸਾਹਿਬ ਜੀ ਦੇ ਸਨਮੁਖ ਹੋਵਾਂਗੇ, ਜਿਹਦੇ 'ਚ ਅਸੀਂ ਇਹੀ ਉਮੀਦ ਰੱਖਦੇ ਹਾਂ ਸਰਕਾਰ ਤੋਂ ਕਿ ਉਹ ਅਜਿਹੇ ਜਿਹੜੇ ਸ਼ਰਾਰਤੀ ਬੰਦੇ ਨੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਿਵੇਂ ਭੱਲਾ ਸਾਹਿਬ ਜੀ ਨੇ ਦੱਸਿਆ ਆ ਕਿ ਕਿਸਾਨ ਵੀਰ ਉਸ ਸਮੇਂ ਤਾਂ ਬਹੁਤ ਜ਼ਿਆਦਾ ਇਕੱਠ ਦਿਖਾਉਂਦੇ ਨੇ, ਧਰਨੇ ਲੱਗਦੇ ਨੇ, ਮੁਜ਼ਾਹਰੇ ਹੁੰਦੇ ਨੇ, ਸਰਕਾਰਾਂ ਦੇ ਪ੍ਰਤੀ ਬਹੁਤ ਜ਼ਿਆਦਾ ਅੱਗ ਉਗਲੀ ਜਾਂਦੀ ਹੈ ਤੇ ਆਮ ਪਬਲਿਕ ਨੂੰ ਵੀ ਬੜੇ ਸੜਕਾਂ ਤੇ ਹਰਾਸਮੈਂਟ ਕਰਨੀ ਪੈਂਦੀ ਹੈ। ਪਰ ਲੇਕਿਨ ਕੀ ਜਿਹੜਾ ਇਸ ਟਾਈਮ ਉਹਨਾਂ ਨੇ ਕੁਦਰਤ ਦੇ ਨਾਲ ਐਡਾ ਬੜਾ ਇਹ ਧੱਕਾ ਜਾਂ ਖਿਲਵਾੜ ਕਰ ਰਹੀ ਹੈ, ਕੀ ਇਹ ਜਾਇਜ਼ ਹੈ? ਜੇ ਇਹ ਜਾਇਜ਼ ਹੈ ਤਾਂ ਫਿਰ ਇਹ ਅਸੀਂ ਤਾਂ ਨਹੀਂ ਪਰ ਜਾਇਜ਼ ਸਮਝਦੇ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਸੀਂ ਇੱਕ ਉਮੀਦ ਵੀ ਸਰਕਾਰ ਤੋਂ ਇਹ ਰੱਖਦੇ ਹਾਂ ਵੀ ਖੰਨੇ ਤੋਂ ਲੈ ਕੇ ਜਰਗ ਤੱਕ ਮੈਨੂੰ ਅੱਜ ਤੀਸਰਾ ਦਿਨ ਹੈ ਜੀ, ਕਿਉਂਕਿ ਮੇਰਾ ਉੱਧਰ ਕੰਮ ਚੱਲ ਰਿਹਾ ਆ, ਮੈਨੂੰ ਜਾਣਾ ਪੈਂਦਾ ਆ, ਉੱਥੋਂ ਲੰਘਣਾ ਬਹੁਤ ਔਖਾ ਆ ਤੇ ਇੰਨੇ ਸਾਰੇ ਦਰਖਤ ਜਿਹੜੇ ਸਾੜ ਦਿੱਤੇ ਗਏ ਨੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਉਹ ਆਪਣੀ ਟੀਮ ਨੂੰ ਭੇਜ ਕੇ ਮੌਕੇ ਤੇ ਪਹਿਲਾਂ ਜਾਇਜ਼ਾ ਲੈਣ ਵੀ ਕੀ ਉਹ ਸੱਚ ਹੈ। ਅਗਰ ਉੱਥੇ ਸੱਚ ਹੈ ਤਾਂ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨਾਂ ਨਾਲ ਲੱਗਦੀਆਂ। ਸਾਡਾ ਅੱਜ ਦਾ ਜਿਹੜਾ ਮੁੱਖ ਉਦੇਸ਼ ਹੈ ਸਾਰੇ ਇਕੱਠੇ ਹੋਣ ਦਾ, ਸੋ ਇਹ ਹੈ ਜੀ।
ਉੱਥੇ ਕਣਕ ਦੀ ਨਾੜ ਨੂੰ ਅੱਗ ਲਾਈ ਗਈ, ਜਿਹਦੇ ਕਰਕੇ ਕੁਝ ਦਰਖਤ ਨੇ ਜਿਹੜੇ ਉਹ ਅਸੀਂ ਤਾਂ ਕਹਾਂਗੇ ਕਤਲ ਕਰ ਦਿੱਤੇ ਗਏ ਅਤੇ ਇਹ ਕਿਸਾਨ ਭਰਾਵਾਂ ਵੱਲੋਂ ਬੜੀ ਮਾੜਾ ਵਰਤਾਰਾ ਹੈ। ਅਤੇ ਸਰਕਾਰ ਦੇ ਜਿਹੜੇ ਸੈਟਲਾਈਟ ਝੋਨੇ ਦੀ ਫਸਲ ਤੋਂ ਬਾਅਦ ਜਿਹੜਾ ਥੱਲੇ ਰਹਿੰਦ ਖੂੰਹਦ ਬਚਦੀ ਹੈ, ਉਦੋਂ ਇਹ ਸੈਟਲਾਈਟ ਤੋਂ ਫੋਟੋਆਂ ਲੈ ਕੇ ਪੁਲਿਸ ਦੇ ਥਰੂ ਪਰਚੇ ਕਰਦੇ ਨੇ ਅਤੇ ਲਾਲ ਐਂਟਰੀਆਂ ਕਰਦੇ ਨੇ। ਹੁਣ ਇਹ ਕਿੱਥੇ ਗਏ ਅਤੇ ਹੁਣ ਕਿਆ ਇਨਵਾਇਰਮੈਂਟ ਨੂੰ ਨੁਕਸਾਨ ਨਹੀਂ ਹੋ ਰਿਹਾ ਹੈਗਾ? ਅਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਆਪਣੇ ਜਿਹੜੇ ਆਪਣੇ ਜਿਹੜੇ ਕਿਸਾਨ ਭਾਈਚਾਰੇ ਦੇ ਲੋਕ ਨੇ ਉਹਨਾਂ ਨੂੰ ਕਿਉਂ ਨਹੀਂ ਸਮਝਾ ਰਹੀਆਂ ਹੈਗੀਆਂ ਕਿ ਇਹ ਨਾੜ ਨੂੰ ਅੱਗ ਨਾ ਲਾਉਣ? ਅਤੇ ਇਹਦੇ ਕਰਕੇ ਨਾ ਕੇਵਲ ਸਿਰਫ ਦਰੱਖਤਾਂ ਦਾ ਨੁਕਸਾਨ ਹੁੰਦਾ, ਜਿਹੜੇ ਦਰੱਖਤਾਂ 'ਤੇ ਪੰਛੀ ਨੇ ਉਹਨਾਂ ਨੂੰ ਨੁਕਸਾਨ ਹੁੰਦਾ, ਜਿਹੜਾ ਧੂੰਆਂ ਉਹ ਛੋਟੇ ਬੱਚਿਆਂ ਬਜ਼ੁਰਗਾਂ ਵਾਸਤੇ ਦਮੇ ਦੀ ਅਤੇ ਹੋਰ ਸਾਹ ਨਾਲ ਰਿਲੇਟਡ, ਸਕਿੰਨ ਨਾਲ ਰਿਲੇਟਡ ਪ੍ਰੋਬਲਮਾਂ ਦਿੰਦਾ।
ਸੋ ਮੈਂ ਇਹ ਅਪੀਲ ਕਰੂੰਗਾ ਤੇ ਦਰਖਾਸਤ ਕਰੂੰਗਾ ਸਰਕਾਰ ਨੂੰ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਅਗਲੀ ਕਾਰਵਾਈ ਕੀ ਕਰ ਰਹੇ ਹੋ ਸਰ?
ਇਹ ਤੋਂ ਬਾਅਦ ਸਰ ਅਸੀਂ ਸਾਡੀ ਸੰਸਥਾ ਨੇ ਤੇ ਸਾਡੇ ਸਾਥੀ ਮਿੱਤਰ ਨੇ ਜਿਹੜੇ, ਉਹਨਾਂ ਨੇ ਇਹ ਫੈਸਲਾ ਲਿੱਤਾ ਕਿ ਅਸੀਂ ਇਹਨੂੰ ਸਿਰਫ ਇੱਕ ਮੀਡੀਆ ਤੱਕ ਨਹੀਂ ਰੱਖਾਂਗੇ, ਅਸੀਂ ਇਹਨੂੰ ਸਰਕਾਰ ਦੁਆਰਾ ਵੀ ਲੈ ਕੇ ਜਾਵਾਂਗੇ। ਅਸੀਂ ਐਸ ਡੀ ਐਮ ਸਾਹਿਬ ਤੇ ਐਸ ਐਸ ਪੀ ਸਾਹਿਬ ਦੋਨਾਂ ਨੂੰ ਇੱਕ ਸ਼ਿਕਾਇਤ ਤੇ ਮੰਗ ਪੱਤਰ ਦੇਵਾਂਗੇ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ।
ਠੀਕ ਹੈ ਜੀ।
ਇੱਕ ਮਾਈਕ ਮਾਈਕ ਇੱਕ।